ਸਿੱਖਾਂ ਨਾਲ ਤਿੰਨ ਲੜਾਈਆਂ ਲੜਨ ਵਾਲੇ ਅੰਗਰੇਜ਼ ਅਲੈਗਜ਼ੈਂਡਰ ਕਨਿੰਘਮ ਲਿਖਦਾ, ਜਦੋਂ ਸਿੱਖ ਅੰਗਰੇਜ਼ ਉੱਪਰ ਵਾਰ ਕਰਦੇ ਸਨ, ਅੰਗਰੇਜ਼ ਉਹਨਾਂ ਦਾ ਵਾਰ ਰੋਕਣ ਲਈ ਉਹਨਾਂ ਦੀ ਤਲਵਾਰ ਦੇ ਅੱਗੇ ਆਪਣੀ ਤਲਵਾਰ ਕਰਦੇ ਸਨ ਤਾਂ ਉਹ ਉਹਨਾਂ ਦਾ ਵਾਰ ਰੋਕ ਨਹੀਂ ਪਾਉਂਦੇ ਸਨ। ਸਿੱਖਾਂ ਦਾ ਵਾਰ ਉਹਨਾਂ ਦੀ ਤਲਵਾਰ ਨੂੰ ਧੱਕ ਕੇ ਸਣੇ ਤਲਵਾਰ ਗਰਦਨ ਕੱਟ ਦਿੰਦਾ ਸੀ। ਕਨਿੰਘਮ ਇੱਥੋਂ ਤੱਕ ਲਿਖਦਾ ਕਿ ਸਿੱਖਾਂ ਦਾ ਵਾਰ ਇੰਨਾ ਜ਼ਬਰਦਸਤ ਹੁੰਦਾ ਸੀ ਕਿ ਕਈ ਵਾਰ ਉਹਨਾਂ ਦਾ ਗਰਦਨ ਉੱਪਰ ਕੀਤਾ ਵਾਰ ਅੰਗਰੇਜ਼ ਦੀ ਗਰਦਨ ਦੇ ਨਾਲ ਨਾਲ ਘੋੜੇ ਦੀ ਗਰਦਨ ਵੀ ਕੱਟ ਦਿੰਦਾ ਸੀ। ਜੇ ਉਹਨਾਂ ਦਾ ਵਾਰ ਕਮਰ ਉੱਪਰ ਹੁੰਦਾ, ਧੜ ਨੂੰ ਕੱਟ ਕੇ ਸਰੀਰ ਦੇ ਦੋ ਟੁਕੜੇ ਕਰ ਦਿੰਦਾ ਸੀ। ਕਨਿੰਘਮ ਦੀਆਂ ਅਜਿਹੀਆਂ ਕੀਤੀਆਂ ਗਈਆਂ ਸੱਚੀਆਂ ਟਿੱਪਣੀਆਂ ਦੇ ਕਾਰਨ ਉਸ ਉੱਪਰ ਦੇਸ਼ ਧਰੋਹ ਦਾ ਮੁਕੱਦਮਾ ਚਲਾਇਆ ਗਿਆ। ਉਸ ਨੇ ਜੱਜ ਅੱਗੇ ਇਹਨਾਂ ਗੱਲਾਂ ਨੂੰ ਅੱਖੀਂ ਦੇਖੀਆਂ ਗੱਲਾਂ ਕਿਹਾ, ਜਿਸ ਕਰਕੇ ਉਸ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਤੇ ਉਹ ਆਖਰੀ ਦਮ ਤੱਕ ਜੇਲ੍ਹ ਵਿੱਚ ਰਿਹਾ। ਜਦੋਂ ਕਿਸੇ ਕੌਮ ਕੋਲ ਉਹਨੂੰ ਸੇਧ ਦੇਣ ਵਾਲਾ ਹੋਵੇ ਤਾਂ ਉਸ ਕੌਮ ਦੀ ਬਹਾਦਰੀ ਨੂੰ ਦੁਸ਼ਮਣ ਵੀ ਸਲਾਹੁੰਦੇ ਹਨ। 1971 ਦੀ ਲੜਾਈ ਦੌਰਾਨ ਪਾਕਿਸਤਾਨ ਕੋਲ 60 ਦੇ ਕਰੀਬ ਅਮਰੀਕਾ ਦੇ ਬਣੇ ਪੈਟਨ ਟੈਂਕ ਸਨ, ਜਿਨ੍ਹਾਂ ਉੱਤੇ ਅਮਰੀਕਾ ਨੂੰ ਵੀ ਮਾਣ ਸੀ ਕਿ ਇਹਨਾਂ ਟੈਂਕਾਂ ਦਾ ਕੋਈ ਮੁਕਾਬਲਾ ਨਹੀਂ ਕਰ ਸਕਦਾ। ਸਿੱਖ ਕੌਮ ਦੇ ਬਹਾਦਰ ਯੋਧਿਆਂ ਨੇ ਆਪਣੇ ਸਰੀਰ ਨਾਲ ਬੰਬ ਬੰਨ੍ਹ ਕੇ ਪਾਕਿਸਤਾਨ ਦੇ 24 ਟੈਂਕਾਂ ਦੇ ਪਰਖੱਚੇ ਉਡਾ ਦਿੱਤੇ। ਅਜਿਹੀਆਂ ਹਜ਼ਾਰਾਂ ਕੁਰਬਾਨੀਆਂ ਕਰਨ ਵਾਲੀ ਕੌਮ ਅੱਜ ਆਪਣੇ ਹੱਕਾਂ ਤੇ ਆਪਣੀ ਧਰਤੀ ਨੂੰ ਬਚਾਉਣ ਲਈ ਕੁਝ ਵੀ ਕਰ ਸਕਦੀ ਹੈ। ਜਦੋਂ ਧੋਤੀਆਂ ਕੱਛਿਆਂ ਵਾਲੇ ਕਮਾਦਾਂ 'ਚ ਬੰਦੂਕਾਂ ਸੁੱਟ ਕੇ ਭੱਜ ਗਏ ਸੀ, ਉਦੋਂ ਸਿੱਖਾਂ ਨੇ ਦੇਸ਼ ਦੀ ਪੱਤ ਲਈ ਟੈਂਕਾਂ ਥੱਲੇ ਬੰਬ ਬੰਨ੍ਹ ਕੇ ਪੈਣਾ ਆਪਣਾ ਸੁਭਾਗ ਸਮਝਿਆ। ਇਤਿਹਾਸ ਨੇ ਜ਼ਾਲਮ ਸ਼ਾਸਕਾਂ ਦੇ ਕੋੜੇ ਵੱਜਦੇ ਦੇਖੇ ਨੇ, ਸਿਰ ਲੱਥਦੇ ਦੇਖੇ ਨੇ। ਫਰਾਂਸ ਦਾ ਲੂਈ ਸਲੋਵਾ, ਰੂਸ ਦਾ ਜ਼ਾਰ, ਜਰਮਨ ਦਾ ਹਿਟਲਰ, ਇਟਲੀ ਦਾ ਮੁਸੋਲੋਨੀ ਅਤੇ ਮਨੀਲਾ ਦਾ ਮਾਰਕੋਜ਼ ਲੋਕਾਂ ਨੇ ਧੂਹ ਧੂਹ ਕੇ ਮਾਰੇ ਨੇ। ਜਦੋਂ ਲੋਕਾਂ ਦੇ ਜ਼ੁਲਮ ਸਹਿਣ ਦੀ ਹੱਦ ਮੁੱਕ ਜਾਂਦੀ ਤਾਂ ਕੁਦਰਤ ਐਸੇ ਜ਼ਾਲਮਾਂ ਦੇ ਤਖ਼ਤ ਉਲੱਦਣ ਲਈ ਆਮ ਲੋਕਾਂ ਵਿੱਚੋਂ ਹੀ ਸੂਰਮੇ ਪੈਦਾ ਕਰ ਵਿਖਾਉਂਦੀ ਹੈ। ਯਾਦ ਰੱਖਿਓ, ਜਦੋਂ ਲੋਕ ਰੋਹ ਉਬਾਲੇ ਖਾਂਦਾ, ਸਿਰਾਂ ਦੇ ਲੱਥ ਜਾਣ ਦਾ ਡਰ ਉੱਕਾ ਨਹੀਂ ਰਹਿੰਦਾ। ਫਿਰ ਸਿਰ ਤਲੀ ਤੇ ਧਰ ਕੇ ਲੜਨ ਜਾਂ ਚੁੰਮ ਕੇ ਰੱਸੇ ਗਲ ਪਾਉਣ ਦੀ ਰੁੱਤ ਆ ਜਾਂਦੀ। ਜੇਕਰ ਆਜ਼ਾਦੀ ਦੀ ਫਸਲ ਲਹਿਰਾਉਣ ਲਈ 121 ਫਾਂਸੀਆਂ ਵਿੱਚੋਂ 93 ਸਿੱਖ ਝੂਲ ਸਕਦੇ ਨੇ, 2647 ਕਾਲੇ ਪਾਣੀ ਦੀ ਸਜ਼ਾ ਕੱਟਣ ਵਾਲਿਆਂ 'ਚੋਂ 2147 ਸਿੱਖ ਹੋ ਸਕਦੇ ਨੇ, ਤਾਂ ਆਪਣੀ ਧਰਤੀ, ਆਪਣੇ ਹੱਕ ਬਚਾਉਣ ਲਈ ਏਦੂੰ ਕਿਤੇ ਵੱਧ ਕੁਰਬਾਨੀਆਂ ਦਿੱਤੀਆਂ ਜਾਂਦੀਆਂ ਸਾਨੂੰ, ਬਸ਼ਰਤੇ ਸਾਡੇ ਗੱਦਾਰ ਸਾਨੂੰ ਨਾ ਮਾਰਨ। ਸਿੱਖਾਂ ਨੇ ਅੰਗਰੇਜ਼ਾਂ ਨੂੰ ਨਹੀਂ ਮਾਰ ਸਕੇ। ਅਖਬਾਰੀ ਪ੍ਰਾਪੋਗੰਡੇ ਨੂੰ ਇਹ ਕੱਖ ਨਹੀਂ ਗੌਲਦੇ। ਇਤਿਹਾਸਕ ਤੱਥ ਇਹ ਕੱਢਿਆ ਗਿਆ ਕਿ ਸਿੱਖਾਂ ਨੂੰ ਕੇਵਲ ਸਿੱਖ ਹੀ ਮਾਰ ਸਕਦੇ ਨੇ। ਬਸ ਗੱਦਾਰਾਂ ਤੋਂ ਸੁਚੇਤ ਰਹਿਣਾ ਸਮੇਂ ਦੀ ਲੋੜ ਹੈ।